ਪਿੰਡ ਜੰਗੀਆਣਾ ਵਿਖੇ ਗੁਰੂ ਘਰ ਦੀ ਸੇਵਾ ਸੰਭਾਲ ਕਰ ਰਹੇ ਵੈਦ ਨਿਰਮਲ ਦਾਸ ਵੱਲੋਂ ਹਰ ਦੇਸੀ ਮਹੀਨੇ ਦੀ ਸੰਗਰਾਂਦ ਦਾ ਸ਼ੁਭ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਫੱਗਣ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਵੀ ਧਾਰਮਿਕ ਸਮਾਗਮ ਕਰਵਾਇਆ ਗਿਆ। ਸਮਾਗਮ ਵਿੱਚ ਸੰਤ ਜਗਜੀਤ ਸਿੰਘ ਜੀ ਲੋਪੋ ਵੀ ਪਹੁੰਚੇ ਅਤੇ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਸੰਗਤਾਂ ਨੂੰ ਗੁਰੂ ਘਰ ਨਾਲ ਜੋੜਨ ਲਈ ਗੁਰਬਾਣੀ ਕੀਰਤਨ ਦਾ ਪ੍ਰਵਾਹ ਚਲਾਇਆ ਗਿਆ ਅਤੇ ਸੰਗਤਾਂ ਨੇ ਰਸ ਭਿੰਨੇ ਕੀਰਤਨ ਦਾ ਆਨੰਦ ਮਾਣਿਆ। ਸਮਾਗਮ ਉਪਰੰਤ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਗਿਆ।
ਬਾਰੇ ਥੋੜ੍ਹਾ ਜਿਹਾ ਦੱਸੋ ਸੰਗਤ।
ਅੱਜ ਸੰਗਰਾਂਦ ਦਾ ਦਿਹਾੜਾ ਸੀ, ਅਲਕੜੇ ਨਗਰ ਦੀ, ਭਦੌੜ ਨਗਰ ਦੀ ਅੱਜ ਜਲੇਬੀਆਂ ਦਾ ਭੰਡਾਰਾ ਸੀ। ਵੱਡੇ ਸੰਤ, ਸੰਤ ਸਵਾਮੀ ਜਗਜੀਤ ਸਿੰਘ ਜੀ ਲੋਪੋ ਵਾਲੇ ਇਸ ਸਥਾਨ ਦੇ ਮੁਖੀ ਨੇ, ਉਹ ਵੀ ਦੀਵਾਨ ਲਾ ਕੇ ਗਏ ਨੇ। ਤੇ ਪਹਿਲਾਂ ਮੈਂ ਸਿੱਖ ਪੰਥ ਨੂੰ ਦਾਸ ਵੱਲੋਂ, ਸੰਗਤ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮਹਾਂਪੁਰਖ ਆਏ ਸੀ, ਦੀਵਾਨ ਸਜਾਏ ਗਏ ਨੇ ਤੇ ਇੱਥੇ ਇਕੱਠ ਬਹੁਤ ਹੁੰਦਾ ਹੈ। ਵੈਦਗੀ ਕਰਦਾ ਦਾਸ ਇੱਥੇ, ਵੈਸੇ ਤਾਂ ਮੇਰੀ ਵੈਦਗੀ ਦੀ ਡਿਊਟੀ ਹੈ, ਕੀਰਤਨ ਦਾ ਚਲੋ ਇੱਕ ਰੱਬ ਦੀ ਕਿਰਪਾ ਹੈ, ਸੰਗਤ ਬਹੁਤ ਆਉਂਦੀ ਹੈ। ਸੰਤ ਸਵਾਮੀ ਜਗਜੀਤ ਸਿੰਘ ਜੀ ਬਹੁਤ ਸੋਹਣੇ ਬਚਨ ਕਰਦੇ ਆ, ਬਾਣੀ ਦੇ ਬਹੁਤ ਜ਼ਿਆਦਾ ਸੋਹਣੇ ਬਚਨ ਕਰਦੇ ਨੇ। ਇੱਥੇ ਇਕੱਠ ਬਹੁਤ ਹੁੰਦਾ ਹੈ। ਇਹ ਸਥਾਨ ਸ਼੍ਰੀ ਮਾਨ ਸੰਤ ਸਵਾਮੀ ਦਰਬਾਰਾ ਸਿੰਘ ਜੀ, ਸ਼੍ਰੀ ਮਾਨ ਸੰਤ ਸਵਾਮੀ ਜੋਰਾ ਸਿੰਘ ਜੀ ਤੇ ਸ਼੍ਰੀ ਮਾਨ ਸੰਤ ਸਵਾਮੀ ਜਗਜੀਤ ਸਿੰਘ ਦੇ ਬਾਨੀ ਨੇ, ਮੁਖੀ ਨੇ। ਤੇ ਦਾਸ ਦੀ ਇੱਥੇ ਵੈਦਗੀ ਦੀ ਡਿਊਟੀ ਹੈ ਤੇ ਕੀਰਤਨ ਵੀ ਕਰਦਾ ਹੈ। ਤੇ ਬਹੁਤ ਵਧੀਆ ਸੰਗਰਾਂਦ ਦਾ ਦਿਹਾੜਾ ਮਨਾਇਆ ਗਿਆ। ਬਾਹਰ ਤੁਸੀਂ ਦੇਖਿਆ ਇਕੱਠ ਬਹੁਤ ਸੀ, ਲੰਗਰ ਚੱਲਦਾ ਜਲੇਬੀਆਂ ਦਾ, ਅੱਠੋਂ ਪਹਿਰ ਸੰਗਤ ਆਉਂਦੀ ਹੈ। ਇਹ ਜਿਹੜਾ ਕੰਮ ਵਿੱਢਿਆ ਗਿਆ ਪੱਤਰਕਾਰ ਸਾਹਿਬ ਸੰਤ ਜਗਜੀਤ ਸਿੰਘ ਵੱਲੋਂ, ਮੈਂ ਇਹ ਹੈਰਾਨ ਆ ਉਹਨਾਂ ਦੇ ਵੀ ਲੋਕਡਾਊਨ 'ਚ ਵੀ ਊਂ ਵੀ ਤੇ ਲੰਗਰ ਬਹੁਤ ਚਲਾਉਂਦੇ ਆ ਮਹਾਂਪੁਰਖ। ਉੱਥੋਂ ਗੱਡੀ ਭਰ ਕੇ ਭੇਜਦੇ ਆ ਸੌਦੇ ਦੀ, ਰਾਸ਼ਨ ਪਾਣੀ ਮਹਾਂਪੁਰਖ ਭੇਜਦੇ ਆ, ਲੰਗਰ ਅੱਠੋਂ ਪਹਿਰ ਚੱਲੀ ਜਾਂਦਾ ਹੈ, ਦਵਾਈਆਂ ਵਾਲੇ ਮਰੀਜ਼ ਆਉਂਦੇ ਜਾਂਦੇ ਰਹਿੰਦੇ ਆ। ਇੱਥੇ 24 ਘੰਟੇ ਲੰਗਰ ਚੱਲਦਾ ਹੈ ਤੇ ਬਹੁਤ ਵਧੀਆ ਮਹਾਂਪੁਰਖਾਂ ਦਾ ਇੱਥੇ ਪ੍ਰਬੰਧ ਕੀਤਾ ਹੋਇਆ।
ਸੰਗਰਾਂਦ ਤੋਂ ਬਿਨਾਂ ਹੋਰ ਵੀ ਕੋਈ ਦਿਹਾੜਾ ਮਨਾਇਆ ਜਾਂਦਾ ਜੀ?
ਸੰਗਰਾਂਦ ਤੋਂ ਬਿਨਾਂ ਪੁੰਨਿਆ ਜਿਹੜੀ, ਉਹ ਵੀ ਲੋਪੋ ਮਨਾਈ ਜਾਂਦੀ ਹੈ। ਜਿਹੜੀ ਮੱਸਿਆ, ਉਹ ਵੀ ਲੋਪੋ। ਜਿਹੜਾ ਮਹੀਨੇ ਦਾ ਪਹਿਲਾ ਐਤਵਾਰ ਹੁੰਦਾ ਹੈ, ਉਹ ਜਿੱਥੋਂ ਤੁਸੀਂ ਆਓ ਜਗਰਾਵਾਂ ਆਪਣਾ ਸੰਤ ਆਸ਼ਰਮ ਉੱਥੇ, ਤੇ ਹੈੱਡ ਜਿਹੜਾ ਆਫਿਸ ਆ ਉਹ ਹੈਗਾ ਆਪਣਾ ਲੋਪੋ ਸਾਹਿਬ। ਇੱਥੇ ਲੋਪੋ ਦੇ ਵਿੱਚ ਪੁੰਨਿਆ ਤੇ ਮੱਸਿਆ ਉੱਥੇ ਮਨਾਈ ਜਾਂਦੀ ਹੈ, ਸੰਗਰਾਂਦ ਇੱਥੇ, ਤੇ ਅੱਜ ਸੰਗਰਾਂਦ ਤਖਤੂਪੁਰੇ ਵੀ ਹੈਗੀ ਹੈ।
ਠੀਕ।
ਸੰਗਤਾਂ ਨੂੰ ਇਹ ਕਹਿੰਦੇ ਵੀ ਅੰਮ੍ਰਿਤ ਛਕੋ ਪਿਆਰਿਓ ਵੱਧ ਤੋਂ ਵੱਧ ਤੇ ਸਿੱਖ ਪੰਥ ਦੇ ਨਾਲ ਜੁੜੋ, ਸਾਰੇ ਇੱਕ ਝੰਡੇ ਥੱਲੇ ਆਓ। ਬੜੀ ਕਿਰਪਾ ਹੈ ਸੰਤ ਸਵਾਮੀ ਦਰਬਾਰਾ ਸਿੰਘ ਦੀ, ਸੰਗਤ ਆਉਂਦੀ ਜਾਂਦੀ ਰਹਿੰਦੀ ਹੈ। ਮੈਂ ਤਾਂ ਇਹ ਕਹਿਣਾ ਵੀ ਸੰਗਤ ਵੱਧ ਤੋਂ ਵੱਧ ਗੁਰਸਿੱਖ ਸੰਗਤਾਂ ਅੰਮ੍ਰਿਤ ਛਕਣ ਤੇ ਪੰਥ ਵਿੱਚ ਰਲਣ ਤੇ ਸਾਡਾ ਜਿਹੜਾ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਮਹਾਰਾਜ ਦੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਨੇ, ਅੰਮ੍ਰਿਤ ਛਕੋ ਵੱਧ ਤੋਂ ਵੱਧ, ਗੁਰੂ ਨਾਲ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨੰਦ ਸਿੰਘ ਵਰਗੇ ਅਨੇਕਾਂ ਪ੍ਰਕਾਰ ਦੀਆਂ ਸੰਪਰਦਾਇ ਹੋਈਆਂ ਹਨ।
ਅਲੱਗ-ਅਲੱਗ ਮਹਾਂਪੁਰਖਾਂ ਦੇ ਮਰਯਾਦਾ ਹੈ, ਅਲੱਗ-ਅਲੱਗ। ਸੰਤ ਸਵਾਮੀ ਦਰਬਾਰਾ ਸਿੰਘ ਮਹਾਂਪੁਰਖ ਬਚਨ ਕਰਿਆ ਕਰਦੇ ਵੀ ਪਿਆਰਿਓ, ਕਿਤੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਜਿਹੜੀ ਇਮਾਰਤ ਬਣੀ ਹੈ, ਧਿਆਨ ਨਾਲ ਸੁਣਿਓ, ਕੀਰਤਪੁਰ ਸਾਹਿਬ ਦੀ, ਉਹ ਵੱਡੇ ਮਹਾਂਪੁਰਖਾਂ ਦੀ ਬਣਾਈ ਹੋਈ ਹੈ। ਚਮਕੌਰ ਸਾਹਿਬ ਦੀ ਗੜ੍ਹੀ, ਤਖਤੂਪੁਰਾ ਸਾਹਿਬ ਵਰਗੀਆਂ ਇਮਾਰਤਾਂ ਨੇ। ਮਹਾਂਪੁਰਖ ਚਲੇ ਗਏ ਉਸ ਧਰਤੀ ਤੇ, ਵੱਡੇ ਭਾਗਾਂ ਵਾਲੀ ਕੀਰਤਪੁਰ ਸਾਹਿਬ ਦੀ ਧਰਤੀ ਤੇ। ਤੇ ਮਹਾਂਪੁਰਖਾਂ ਦੀ ਚੜ੍ਹਦੀ ਅਵਸਥਾ ਸੀ, ਨੂਰ ਬੜਾ ਸੀ ਮਸਤਕ ਤੇ, ਇਕੱਠ ਬੜਾ ਵੱਡਾ ਸੀ ਤੇ ਮਹਾਂਪੁਰਖ ਉੱਥੇ ਸ਼ਬਦ ਪੜ੍ਹਨ। ਹੋ ਜਿੰਦੇ ਕਰ ਲੈ ਨਸੀਬਾਂ ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ। ਜਿੰਦੇ ਕਰ ਲੈ ਨਸੀਬਾਂ ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ।
ਕਰ ਲੈ ਨਸੀਬਾਂ ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ। ਕਰ ਲੈ ਨਸੀਬਾਂ ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ। ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ। ਕਰ ਲੈ ਨਸੀਬਾਂ ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ।
ਜਿੰਦੇ ਕਰ ਲੈ ਨਸੀਬਾਂ ਵਾਲੀਏ। ਮਹਾਂਪੁਰਖ ਰੱਬ ਦੇ ਪਿਆਰੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਵਿਰਾਜਦੇ ਨੇ। ਕੀਰਤਪੁਰ ਸਾਹਿਬ ਦੀ ਧਰਤੀ ਤੇ ਵਿਰਾਜਦੇ ਰੱਬ ਦੇ ਪਿਆਰੇ। ਤੇ ਸੇਵਾ ਵੱਡੀ ਹੈ, ਲੋਕ ਗੱਲਾਂ ਕਰਦੇ, ਮੋਗੇ ਕੋਲ ਪਿੰਡ ਆ ਕੋਈ ਲੋਪੋ, ਉੱਥੋਂ ਕੋਈ ਫਕੀਰ ਆਇਆ ਰੱਬ ਦਾ ਪਿਆਰਾ। ਤੇ ਮਹਾਂਪੁਰਖ ਆਪਣੀ ਮੌਜ ਵਿੱਚ ਬੈਠੇ, ਨਾਲੇ ਤੇ ਸੰਗਤਾਂ ਨੂੰ ਮਿਲਦੇ ਫਿਰਦੇ ਨੇ। ਉਸ ਟਾਈਮ ਨਿਵਾਂ ਇੰਨੀਆਂ ਡੂੰਘੀਆਂ ਪੱਟੀਆਂ, ਲੋਕ ਹੈਰਾਨ ਸੀ ਵੀ ਭਰੀਆਂ ਕਿਵੇਂ ਜਾਣਗੀਆਂ। ਤੇ ਮਹਾਂਪੁਰਖ ਆਪਣੀ ਮੌਜ ਵਿੱਚ, ਜਿੰਦ ਕਰ ਲੈ ਨਸੀਬਾਂ ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ। ਕਰ ਲੈ ਨਸੀਬਾਂ ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ।
ਜਿੰਦੇ ਕਰ ਲੈ ਨਸੀਬਾਂ ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ। ਕਰ ਲੈ ਨਸੀਬਾਂ ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ।
ਜਿੰਦੇ ਕਰ ਲੈ ਨਸੀਬਾਂ ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ। ਕਰ ਲੈ ਨਸੀਬਾਂ ਵਾਲੀਏ, ਸੇਵਾ ਨਹੀਂ ਮਿਲਦੀ ਭਾਗ ਬਿਨਾ।
ਇਹ ਮਹਾਂਪੁਰਖਾਂ ਦੇ ਬਚਨ, ਸਤਪੁਰਖਾਂ ਦੇ। ਹੁਣ।